ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਬਲਾਂ ਵਾਲੀ ਪੱਗ, ਜਿਹਦੀ ਲੈਂਥ ਸਾਢੇ ਸੱਤ ਮੀਟਰ ਹੈ। ਜਿਹੜਾ ਕੱਪੜਾ ਉਹਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲੇ ਲੜ ਲਗਾਉਣਾ ਹੈ, ਸਿਰ ਦੇ ਸੈਂਟਰ 'ਚ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਚੱਕ ਕੇ, ਜਿਹੜਾ ਥੱਲੜਾ ਪੂਣੀ ਦਾ ਜਿਹੜਾ ਥੱਲੜਾ ਖੁੱਲ੍ਹਦਾ ਪਾਸਾ ਉਹਦਾ ਉਤਲਾ ਪੱਲਾ ਹੋਊਗਾ, ਉਹਦਾ ਜਿਹੜਾ ਥੱਲੜਾ ਪੱਲਾ ਉਸਨੂੰ ਮਾੜਾ ਖਿੱਚ ਕੇ ਹਲਕਾ ਜਿਹਾ ਉਹ ਲੜ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਵਲ ਪਾ ਕੇ ਉਸ ਲੜ ਦੇ ਜਿਹੜੇ ਵਲ ਨੇਗੇ ਉਹ ਤੁਸੀਂ ਨੇ ਸੈਂਟਰ ਦੇ ਵਿੱਚ ਜਿਹੜੇ ਇਕੱਠੇ ਕਰ ਲੈਣੇ ਹਨ। ਚੰਗੀ ਤਰ੍ਹਾਂ ਇਕੱਠੇ ਕਰਨ ਤੋਂ ਬਾਅਦ ਉਸ ਲੜ ਦੇ ਜਿਹੜੇ ਚੰਗੀ ਤਰ੍ਹਾਂ ਜਿਹੜੇ ਵਲ ਨੇ ਅੱਗੇ ਥੋੜ੍ਹਾ ਅੱਗੇ ਆ ਕੇ ਉਸ ਲੜ ਦੇ ਵਿੱਚ ਜਿਹੜੇ ਵਲ ਨੇਗੇ ਉਹ ਹਲਕੇ ਖੋਲ੍ਹ ਲੈਣੇ ਹਨ। ਖੋਲ੍ਹਣ ਤੋਂ ਬਾਅਦ ਚੰਗੀ ਤਰ੍ਹਾਂ ਜਿਹੜੇ ਵਲ ਨੇ ਸੈੱਟ ਕਰ ਲੈਣੇ ਹਨ। ਬੈਕ ਤੱਕ ਤੁਸੀਂ ਨੇ ਵਲ ਪਾ ਕੇ ਇਸ ਲੜ ਨੂੰ ਲਗਾ ਲੈਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ, ਜਿਹੜਾ ਅੱਗਾ ਲੜ ਨੂੰ ਬੈਕ ਤੋਂ ਪਿੰਚ ਕਰਕੇ, ਬੈਕ ਤੋਂ ਲੜ ਨੂੰ ਇੱਕ ਵਾਰ ਪਿੰਚ ਕਰਕੇ ਉਸ ਲੜ ਦੇ ਵਿੱਚ ਵੀ ਜਿਹੜਾ ਨੋਕ ਦੇ ਕੋਲ ਜਿਹੜੇ ਵਲ ਨੇ ਚੰਗੀ ਤਰ੍ਹਾਂ ਇਕੱਠੇ ਕਰ ਲੈਣੇ ਹਨ। ਇਹ ਚੰਗੀ ਤਰ੍ਹਾਂ ਇਹ ਸਾਰੇ ਵਾਲ ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਹਲਕਾ ਜਿਹਾ ਮੋੜ ਕੇ ਲਗਾ ਦੇਣਾ ਹੈ। ਇਸ ਲੜ ਦੇ ਵੀ ਜਿਹੜਾ ਅੱਗੇ ਅੱਗੇ ਵਾਲ ਨੇ ਉਹ ਚੰਗੀ ਤਰ੍ਹਾਂ ਖੋਲ੍ਹ ਲੈਣੇ ਹਨ। ਖੋਲ੍ਹਣ ਤੋਂ ਬਾਅਦ ਲੜ ਦੇ ਵਿੱਚ ਚੰਗੀ ਤਰ੍ਹਾਂ ਪ੍ਰੋਪਰ ਵਲ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਐਨ ਤੋਂ ਨੇੜੇ ਬੈਕ ਤੱਕ ਜਿਹੜੇ ਵਲ ਪਾ ਲੈਣੇ ਹਨ। ਚੰਗੀ ਤਰ੍ਹਾਂ ਲੜ ਵਲ ਪਾਉਣ ਤੋਂ ਬਾਅਦ ਉਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਵਲ ਪਾਉਣ ਤੋਂ ਬਾਅਦ ਲੜ ਨੂੰ ਲਗਾ ਦੇਣਾ ਹੈ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਵੀ ਉਸ ਤਰ੍ਹਾਂ ਹੀ ਲਗਾਉਣਾ ਹੈ। ਇਹਦੇ ਇਸ ਲੜ ਦੇ ਵੀ ਜਿਹੜੇ ਵਾਲ ਨੇ ਉਹ ਇੱਕ ਥਾਂ 'ਤੇ ਇਕੱਠੇ ਕਰ ਲੈਣੇ ਹਨ। ਇਕੱਠੇ ਕਰਨ ਤੋਂ ਬਾਅਦ ਲੜ ਨੂੰ ਵੀ ਹਲਕਾ ਫੋਲਡ ਕਰਨਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਵਾਲ ਇਕੱਠੇ ਕਰਕੇ ਉਸ ਲੜ ਨੂੰ ਵੀ ਹਲਕਾ ਫੋਲਡ ਕਰ ਲੈਣਾ ਹੈ। ਹਲਕਾ ਫੋਲਡ ਕਰਨ ਤੋਂ ਬਾਅਦ ਉਸ ਨੂੰ ਜਿਹੜਾ ਕਰ ਉੱਤੋਂ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਜਿਹੜੇ ਵਲ ਪਾ ਲੈਣੇ ਹਨ। ਇਸ ਲੜ ਦੇ ਵੀ ਜਿਹੜੇ ਵਲ ਨੇ ਇੱਕ ਸਾਹਮਣੇ ਫੇਰ ਥੋੜ੍ਹੇ ਹਲਕੇ ਖੋਲ੍ਹ ਲੈਣੇ ਹਨ। ਇਸ ਲੜ ਦੇ ਵੀ ਐਨ ਬੈਕ ਤੱਕ ਵਲ ਪਾਉਣ ਤੋਂ ਬਾਅਦ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਉਸ ਲੜ ਦੇ ਜਿਹੜੇ ਪੱਲੇ ਉਹਨੂੰ ਇਕੱਠੇ ਕਰਕੇ ਇੱਕ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰ ਲੈਣਾ ਹੈ।
ਪਿੰਚ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਜਿਹੜੇ ਲੜ ਨੇ ਵਲ ਵਲ ਨੇ ਜਿਹੜੇ ਇਕੱਠੇ ਕਰਨ ਤੋਂ ਬਾਅਦ ਉੱਤੋਂ ਚੰਗੀ ਤਰ੍ਹਾਂ ਉਸ ਲੜ ਨੂੰ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਚੰਗੀ ਤਰ੍ਹਾਂ ਪਾ ਲੈਣੇ ਹਨ। ਜਿਹੜੇ ਅੱਗੇ ਆ ਕੇ ਵਲ ਨੇ ਉਹਦੇ ਨੇ ਥੋੜ੍ਹੇ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਬੈਕ ਤੱਕ ਉਹਨੇ ਵਲ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜੇ ਹੁਣ ਵਲ ਨੇ ਤੁਸੀਂ ਉਂਗਲਾਂ ਨਾਲ, ਉਂਗਲਾਂ ਦੀ ਮਦਦ ਨਾਲ ਜਿਹੜੇ ਵਲ ਨੇ ਤੁਸੀਂ ਉਂਗਲਾਂ ਤੇ ਅੰਗੂਠੇ ਦੀ ਮਦਦ ਨਾਲ ਜਿਹੜੇ ਵਲ ਨੇ ਉਹ ਚੰਗੀ ਤਰ੍ਹਾਂ ਸੈੱਟ ਕਰ ਲੈਣੇ ਹਨ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਜਿਹੜਾ ਉਤਲਾ ਪੇਚ ਉਸਨੂੰ ਬਣਾ ਕੇ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਲ ਪਾ ਲੈਣੇ ਹਨ। ਵਲ ਤੁਸੀਂ ਨੇ ਇੱਕ ਥਾਂ ਇਸ ਲੜ ਦੇ ਵੀ ਇੱਕ ਥਾਂ ਇਕੱਠੇ ਕਰ ਲੈਣੇ ਹਨ। ਇਸ ਲੜ ਨੂੰ ਵੀ ਜਿਹੜਾ ਵਲ ਇਕੱਠੇ ਕਰਨ ਤੋਂ ਇਸ ਲੜ ਨੂੰ ਵੀ ਹਲਕਾ ਜਿਹੜਾ ਫੋਲਡ ਕਰਕੇ ਉਸ ਲੜ ਨੂੰ ਲਗਾਉਣਾ ਹੈ। ਜਿਹੜੇ ਵੀਰਾਂ ਨੇ ਸਾਡੇ YouTube channel ਤੇ Facebook page ਨੂੰ ਫੋਲੋ ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਉਸ ਲੜ ਨੂੰ ਚੰਗੀ ਤਰ੍ਹਾਂ ਜਿਹੜੇ ਵਲ ਪਾ ਕੇ ਉਸ ਲੜ ਨੂੰ ਵੀ ਲਗਾ ਦੇਣਾ ਹੈ। ਹੁਣ ਤੁਸੀਂ ਜਿਹੜੀ ਪੱਗ ਦੀ ਜਿਹੜੀ ਸ਼ੇਪ ਆ ਉਹ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਨੂੰ ਉੱਤੇ ਰੱਖ ਕੇ ਚੰਗੀ ਤਰ੍ਹਾਂ ਜਿਹੜਾ ਸਾਈਡ ਤੋਂ ਉਸ ਲੜ ਨੂੰ ਸਾਫ਼ ਕਰ ਲੈਣਾ ਹੈ। ਇਸ ਲੜ ਦਾ ਵੀ ਜਿਹੜਾ ਉਤਲਾ ਪੇਚ ਆ ਤੁਸੀਂ ਨੇ ਬਣਾ ਲੈਣਾ ਹੈ। ਉਤਲਾ ਪੇਚ ਬਣਾਉਣ ਤੋਂ ਬਾਅਦ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਅੰਗੂਠੇ ਦੀ ਮਦਦ ਨਾਲ ਤੁਸੀਂ ਇਸ ਲੜ ਨੂੰ ਚੰਗੀ ਤਰ੍ਹਾਂ ਹੋਲਡ ਕਰ ਦੇਣਾ ਹੈ। ਜੇਕਰ ਤੁਹਾਨੂੰ ਜਿਹੜਾ ਬਲਾਂ ਵਾਲਾ ਲੜ ਹੋਊਗਾ, ਤੁਸੀਂ ਜਿਹੜਾ ਛੇਵਾਂ ਲੜ ਲਗਾਉਣਾ, ਤੁਸੀਂ ਬਲਾਂ ਵਾਲਾ ਵੀ ਲਗਾ ਸਕਦੇ ਹੋ ਅਤੇ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਵੀ ਲਗਾ ਸਕਦੇ ਹੋ।
ਇਹਨਾਂ ਨੂੰ ਚੱਕਿਆ ਮੋੜ ਮੋੜ ਲੈਣਾ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਬੈਕ ਤੱਕ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਲੜ ਦੀ ਜਿਹੜੀ ਸ਼ੇਪ ਆ ਉਹਦੇ ਸੈੱਟ ਕਰਨ ਤੋਂ ਬਾਅਦ ਇਹਨਾਂ ਨੂੰ ਲਗਾ ਦੇਣਾ ਹੈ। ਜਿਹੜਾ ਕਿ ਤੁਸੀਂ ਨੇ ਲੜ ਲਗਾਉਣਾ ਹੈ, ਲੜ ਦੀ ਜਿਹੜੀ ਪੂਣੀ ਆ ਉਹਨੂੰ ਖੋਲ੍ਹ ਲੈਣੀ ਹੈ। ਜਿਹੜੇ ਤੁਹਾਡੇ ਉਤਲੇ ਪੇਚ ਹੋਣਗੇ ਜਿਹੜਾ ਉਹਨਾਂ ਫਾਸਲਾ ਉਹਨੂੰ ਉਹ ਵੀ ਸੈੱਟ ਕਰ ਲੈਣਾ ਹੈ। ਜੇ ਤੁਹਾਡਾ ਵੀ ਜਿਹੜਾ ਸਾਈਡ ਤੋਂ ਪੇਚ ਦੀਣ ਲੱਗ ਜਾਂਦਾ, ਤੁਸੀਂ ਉੱਤੇ ਜਿਹੜਾ ਹਲਕਾ ਬਾਜ ਦੇ ਨਾਲ ਉਸਨੂੰ ਅੰਦਰ ਕਰ ਦੇਣਾ ਹੈ। ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰ ਲੈਣਾ ਹੈ ਸਾਈਡ ਵਾਲੇ ਨੂੰ। ਜਿਹੜਾ ਛੇਵਾਂ ਲੜ ਦਾ ਚੰਗੀ ਤਰ੍ਹਾਂ ਸਾਈਡ ਤੋਂ ਸਾਫ਼ ਕਰ ਲੈਣਾ ਹੈ। ਜਿਹੜਾ ਵੀ ਉਹਨੇ ਕਲਗੀ ਲੜ ਲਗਾਉਣਾ ਹੈ ਸਿਰ, ਜਿਹੜਾ ਕਲਗੀ ਲੜ ਦਾ ਜਿਹੜਾ ਪੱਗ ਪੈਣਾ ਉਹ ਸਿਰ 'ਤੇ ਜਮੇ ਸੈਂਟਰ ਦੇ ਵਿੱਚ ਲਗਾਉਣਾ ਹੈ। ਤੇ ਅੱਖ ਦੇ ਜਿਹੜਾ ਇੱਧਰ ਵੱਧ ਘੱਟ ਨਹੀਂ ਲਗਾਉਣਾ। ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਜਿਹੜਾ ਵੀ ਇਹਨੇ ਕਲਗੀ ਲੜ ਲਗਾਉਣਾ ਹੈ, ਤੁਸੀਂ ਇਸ ਲੜ ਨੂੰ ਜਿਹੜਾ ਸਿੱਧਾ ਵੀ ਲਗਾ ਸਕਦੇ ਹੋ ਅਤੇ ਇਸ ਲੜ ਨੂੰ ਘੁਮਾ ਕੇ ਵੀ ਲਗਾ ਸਕਦੇ ਹੋ। ਇਸ ਲੜ ਨੂੰ ਜਿਹੜਾ ਜਿਹੜੇ ਚੰਗੀ ਤਰ੍ਹਾਂ ਇਸ ਲੜ ਨੂੰ ਸਾਫ਼ ਕਰ ਲੈਣਾ ਹੈ। ਜਿਹੜੇ ਵੀਰਾਂ ਦਾ ਲੜ ਘੱਟ ਜਾਂਦਾ ਹੈ ਜਾਂ ਫਿਰ ਲੜ ਪੂਰਾ ਥੋੜ੍ਹਾ ਜਿਹਾ ਰਹਿ ਜਾਂਦਾ ਹੈ, ਤਾਂ ਕਰਕੇ ਤੁਸੀਂ ਜਿਹੜਾ ਸਿੱਧਾ ਲੜ ਲਗਾ ਸਕਦੇ ਹੋ। ਚੰਗੀ ਤਰ੍ਹਾਂ ਇਸ ਲੜ ਨੂੰ ਵੀ ਵਾਲਾਂ ਦੇ ਵਿੱਚ ਜਿਹੜਾ ਅਸੀਂ ਲਗਾਉਣਾ ਹੈ, ਇਸ ਲੜ ਨੂੰ ਤੁਸੀਂ ਵਾਲਾਂ ਦੇ ਵਿੱਚ ਕਰ ਸਕਦੇ ਹੋ। ਚੰਗੀ ਤਰ੍ਹਾਂ ਜਿਹੜੇ ਉਤਲੇ ਵਲ ਹੋਣਗੇ ਅਸੀਂ ਕੱਢ ਲੈਣੇ ਹਨ। ਜਿਹੜਾ ਇਸ ਲੜ ਨੂੰ ਜਿਹੜਾ ਨੋਕ ਦੇ ਕੋਲ ਦੱਬ ਦੇਣਾ ਹੈ। ਜੇਕਰ ਤੁਹਾਡਾ ਲੜ ਢਿੱਲਾ ਹੋ ਜਾਂਦਾ, ਤੁਸੀਂ ਉਹਦੇ ਉੱਤੇ ਜਿਹੜਾ ਪੱਗ ਪੈਨ ਲਗਾ ਸਕਦੇ ਹੋ। ਜਿਹੜਾ ਕਿ ਤੁਸੀਂ ਪੱਗ ਪੈਨ ਲਗਾਏਂਗੇ, ਤੁਹਾਡਾ ਜਿਹੜਾ ਲੜ ਆ ਉਹ ਤੁਹਾਡਾ ਢਿੱਲਾ ਨਹੀਂ ਹੋਊਗਾ। ਜਿਹੜੇ ਤੁਹਾਡੇ ਛੇਵੇਂ ਲੜ ਦੇ ਵਿੱਚ ਵਲ ਸੀਗੇ ਉਤਲੀ ਸਾਈਡ, ਇਹਨੂੰ ਉਹ ਵੀ ਕੱਢ ਲੈਣੇ ਹਨ।
ਚੰਗੀ ਤਰ੍ਹਾਂ ਜਿਹੜਾ ਵਲ ਕੱਢਣ ਤੋਂ ਬਾਅਦ ਜਿਹੜਾ ਤੁਸੀਂ ਸਿਰ ਢੱਕਣਾ ਹੈ, ਜਿਹੜੀ ਅੱਖਾਂ ਕੋਲ ਪੱਗ ਆ ਤੁਸੀਂ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜਾ ਕਿ ਤੁਸੀਂ ਸਿਰ ਢੱਕਣਾ ਹੈ, ਜਿਹੜਾ ਸਿਰ ਦੇ ਸੈਂਟਰ 'ਚ ਜਿਹੜਾ ਤੁਸੀਂ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਪੂਰੇ ਸਿਰ 'ਤੇ ਜਿਹੜਾ ਕਵਰ ਕਰ ਲੈਣਾ ਹੈ। ਸਾਰਾ ਸਿਰ ਢੱਕ ਦੇਣਾ ਹੈ। ਜਿਹੜਾ ਤੁਸੀਂ ਸਾਈਡ 'ਤੇ ਪਿੱਛੇ ਮੂਹਰਲਾ ਲੜ ਸੀ, ਉਹਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਬੈਕ 'ਤੇ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।